ਤੀਹ ਅਗਸਤ ਦਾ ਵਿਸ਼ੇਸ਼ ਦਿਨ ਮਨਾਉਣ ਲਈ ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਤੇ ਰਾਏ ਸਿੱਖ ਸਮਾਜ ਦੇ ਮੁੱਖ ਆਗੂਆਂ ਨੇ ਮੰਦਰ ਮਾਤਾ ਨਹਿਰਾਂ ਵਾਲੀ ਜੀ ਦੇ ਸਥਾਨ ਤੇ ਕੀਤੀ ਵਿਸ਼ੇਸ਼ ਮੀਟਿੰਗ। ਜੀ ਹਾਂ, ਤੀਹ ਅਗਸਤ ਤੋਂ ਪਹਿਲਾਂ ਗੁਰੂਵਾਰ ਸਾਹਿਬ ਜਲਾਲਾਬਾਦ, ਫਾਜ਼ਿਲਕਾ, ਅਜਨਾਲਾ, ਕਪੂਰਥਲਾ, ਜਲੰਧਰ ਆਦਿ ਥਾਵਾਂ ਤੇ ਜਾ ਕੇ ਵੱਡੀਆਂ ਮੀਟਿੰਗਾਂ ਕਰਕੇ ਤੀਹ ਅਗਸਤ ਨੂੰ ਮਨਾਏ ਜਾਣ ਵਾਲੇ ਵਿਸ਼ੇਸ਼ ਦਿਨ ਵਾਲੇ ਪ੍ਰੋਗਰਾਮ ਨੂੰ ਵੱਡਾ ਰੂਪ ਦੇਣ ਦੀ ਆਖੀ ਗੱਲ। ਇਸ ਮੌਕੇ ਰਾਏ ਸਿੱਖ ਸਮਾਜ ਦੇ ਹੋਰ ਮੁੱਖ ਮੋਹਤਬਰ ਆਗੂਆਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਸੁਣੋ ਤੁਸੀਂ ਵੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਨਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹਲਕਾ ਗੁਰੂ ਸਾਹਿਬ ਤੋਂ state coordinator S C department Punjab. ਅਸੀਂ ਜੋ ਸਾਡਾ ਤੀਹ ਇਕੱਤੀ ਅਗਸਤ ਨੂੰ ਰਾਏ ਸਿੱਖ ਸੰਮੇਲਨ ਹੋ ਰਿਹਾ ਹੈ, ਇਹ ਅਸੀਂ ਦੋ ਹਜ਼ਾਰ ਸੱਤ ਵਿੱਚ ਜੋ ਸਾਡਾ ਐਸੀ ਐਸੀ ਦਾ ਦਰਜਾ ਮਿਲਿਆ ਸੀ, ਉਹ ਅਸੀਂ ਹਰ ਸਾਲ ਹੀ ਮਨਾਉਂਦੇ ਆ ਰਹੇ ਹਾਂ। ਉਸੇ ਤਰ੍ਹਾਂ ਹੀ ਹੁਣ ਸਾਡਾ ਤੀਹ ਇਕੱਤੀ ਅਗਸਤ ਨੂੰ ਅਸੀਂ ਮਨਾ ਰਹੇ ਹਾਂ। ਅਸੀਂ ਹਰੇ- ਆਪਣੇ ਹਲਕਿਆਂ ਵਿੱਚੋਂ ਵੱਧ ਤੋਂ ਵੱਧ ਇੱਥੇ ਲੈ ਕੇ ਅ, ਪਹੁੰਚਾਂਗੇ ਪਬਲਿਕ, ਔਰ ਇੱਥੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਰੱਖੀਆਂ ਜਾਣਗੀਆਂ। ਜਿਵੇਂ ਕਿ ਸਾਡੀਆਂ ਮੰਗਾਂ ਹੈਗੀਆਂ, ਜ਼ਮੀਨਾਂ ਅ, ਨੂੰ ਤੋੜਿਆ ਗਿਆ ਹੈ, ਉਹਨਾਂ ਬਾਰੇ ਵਿਚਾਰ ਕੇ ਅ, ਅ, ਮੰਗਾਂ ਰੱਖੀਆਂ ਜਾਣਗੀਆਂ, ਔਰ ਜੋ ਹਲਕੇ ਰਿਜ਼ਰਵ ਸਾਡੇ ਹੋਣ ਦੇ ਹੈਗੇ ਆ, ਉਹਨਾਂ ਬਾਰੇ ਵੀ ਇੱਥੇ ਵਿਚਾਰ ਅ, ਕੀਤਾ ਜਾਏਗਾ ਜੀ।
ਬਲਾਕ ਪ੍ਰਧਾਨ ਪ੍ਰਧਾਨ ਗੱਟੀ ਅਸੀਂ ਰਿਮੇ ਕੇ ਸੈਨੀਅਲ ਬਾਰਡਰ ਤੋਂ ਜੀ। ਮੈਂ ਰਾਏ ਸਿੱਖ ਸੰਮੇਲਨ ਦੇ ਅੱਜ ਤਿਆਰੀ ਦੇ ਵਿੱਚ ਇਕੱਠ ਕੀਤਾ ਸੀ ਮਾਤਾ ਨਹਿਰਾਂ ਵਾਲੀ ਤੇ। ਰਾਏ ਸਿੱਖ ਬਰਾਦਰੀ ਦੇ ਸਾਰੇ ਆਗੂ ਸਾਹਿਬਾਨ ਇਕੱਠੇ ਹੋਏ ਸੀ, ਜਿਹਦੇ ਵਿੱਚ ਅਸੀਂ ਮੰਗ ਰੱਖੀ ਹੈ ਕਿ ਸਾਡੀਆਂ ਜਿਹੜੀ ਜ਼ਮੀਨਾਂ ਟੁੱਟ ਚੁੱਕੀਆਂ ਨੇ, ਮਾਲਕੀ ਟੁੱਟ ਚੁੱਕੀਆਂ ਨੇ, ਸੱਤ ਵਿੱਚ ਇੱਕ ਹੋਈਆਂ ਸੀ, ਉਸ ਸੰਬੰਧ ਅਸੀਂ ਇਕੱਠੇ ਇਕੱਠ ਹੋ ਕੇ ਤੇ ਇਸ ਮੁੱਦਾ ਚੱਕਾਂਗੇ ਵੀ ਜਿਹੜੀਆਂ ਸਾਡੀ ਟੁੱਟੀਆਂ ਨੇ ਔਰ ਜਿਹੜੀਆਂ ਨਵੀਆਂ ਹੋਣ ਵਾਲੀਆਂ ਨੇ, ਸਾਡੀ ਮਾਲਕ ਬਣਾਇਆ ਜਾਵੇ। ਸਾਨੂੰ ਬਾਰਡਰ ਵਾਸਤੇ ਲੋਕਾਂ ਨੂੰ ਇਹ ਜ਼ਰੂਰ ਸਹੂਲਤ ਮਿਲਣੀ ਚਾਹੀਦੀ ਹੈ, ਸਾਡੀ ਮਾਲਕੀਆਂ ਕੀਤੀਆਂ ਜਾਣ ਜੀ।
ਹਾਂਜੀ, ਮੈਂ ਤੇਜਾ ਸਿੰਘ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਪਿੰਡ ਈਸਾ ਪਾਇੰਗਰੇ ਟੱਪੇ। ਮੈਂ ਮੀਡੀਆ ਰਾਹੀਂ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਅਸੀਂ ਰਾਏ ਸਿੱਖ ਕਮਿਊਨਿਟੀ ਦੇ ਜਿੰਨੇ ਵੀ ਮੋਹਤਬਾਰ ਸੱਜਣ ਹੈ, ਜਿਹੜੇ ਅਸੀਂ ਆਪਣੀ ਬਰਾਦਰੀ ਵਿੱਚ ਕਮਜ਼ੋਰੀਆਂ ਨੂੰ ਮੁੱਖ ਰੱਖ ਕੇ ਆਪਦੇ ਕਬੀਲੇ ਨੂੰ ਉੱਚਾ ਚੁੱਕਣ ਵਾਸਤੇ ਹਮੇਸ਼ਾ ਜਿਹੜੇ ਪਹਿਲਾਂ ਪਾਰਟੀਸ਼ਨ ਤੋਂ ਪਹਿਲਾਂ ਧੱਬੇ ਲੱਗੇ ਸੀ, ਜਿਵੇਂ ਜਰਾਇਮ ਪੇਸ਼ਾ ਵਰਗੇ, ਉਹਨਾਂ ਤੋਂ ਅਸੀਂ ਮੁਕਤ ਹੋਏ ਹਾਂ। ਤਾਂ ਇਹਨਾਂ ਦਿਨਾਂ ਨੂੰ ਅਸੀਂ ਮੁੱਖ ਰੱਖ ਕੇ ਅਸੀਂ ਆਪਣਾ ਜਿਹੜਾ ਨਾ ਸਾਲ ਹਰ ਸਾਲ ਇਸ ਤਰੀਕ ਨੂੰ ਤੀਹ ਇਕੱਤੀ ਅਗਸਤ ਨੂੰ ਮਨਾਉਂਦੇ ਆਏ ਹਾਂ। ਔਰ ਅਸੀਂ ਇਹਦੀ ਰਹਿਨੁਮਾਈ ਸਾਡੇ ਸਾਥ ਅੰਸਾ ਸਿੰਘ ਕਾਮਰੇਡ ਜੀ ਹਮੇਸ਼ਾ ਕਰਦੇ ਨੇ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਕਰਨਗੇ। ਤੋ ਅਸੀਂ ਵੱਧ ਚੜ੍ਹ ਕੇ ਇੱਥੇ ਅਸੀਂ ਇਕੱਠੇ ਹੋ ਕੇ ਆਪਣੇ ਬਰਾਦਰੀ ਦੀਆਂ, ਜਿਵੇਂ ਕਿ ਵਿਆਹ ਸ਼ਾਦੀਆਂ ਵਿੱਚ ਫਜ਼ੂਲ ਖਰਚੇ, ਬਰਾਤਾਂ ਦੀ ਗਿਣਤੀ ਵੱਧ ਜਾਣੀ, ਉਸ ਨੂੰ ਘਟਾਉਣ ਬਾਰੇ ਇਹੋ ਜਿਹੇ ਅਸੀਂ ਜਿਵੇਂ ਕਿ ਅਸੀਂ ਗਰੀਬੀ ਆਣੇ ਆ, ਗਰੀਬੀ ਦੀ ਰੇਖਾ ਵਿੱਚ ਹੈਗੇ ਆ, ਤਾਂ ਅਸੀਂ ਚਾਹੁੰਦੇ ਆ ਕਿ ਅਸੀਂ ਆਪਣੀ ਬਰਾਦਰੀ ਨੂੰ, ਆਦੀ ਕੌਮ ਨੂੰ ਬਚਾਈਏ, ਫਜ਼ੂਲ ਖਰਚਿਆਂ ਤੋਂ ਬਚਾਈਏ ਤੇ ਆਪਣੇ ਆਪ ਨੂੰ ਚੰਗਾ ਸਮਾਜ ਵਿੱਚ ਬਣ ਕੇ ਪੇਸ਼ ਕਰੀਏ।
ਮੇਰਾ ਨਾਮ ਰੁਸਤਮ ਹੈ, ਮੈਂ ਐਸਸੀ ਚੇਅਰਮੈਨ ਕਾਂਗਰਸ ਪਾਰਟੀ। ਚਲੋ, ਇਹ ਸਾਡਾ ਰਾਏ ਸਿੱਖ ਸੰਮੇਲਨ ਹੈ, ਭਾਈਚਾਰਾ, ਜੋ ਕਿ ਤੀਹ ਅਗਸਤ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਅੱਜ ਉਹਦੀ ਸ਼ੁਭ ਮੀਟਿੰਗ ਮਾਤਾ ਨਹਿਰਾਂ ਵਾਲੇ ਮੇਲੇ ਜੀ ਤੇ ਇੱਥੇ ਮ- ਸਥਾਨ ਤੇ ਹੋਈ ਹੈ ਤੇ ਅਸੀਂ ਵੱਧ ਤੋਂ ਵੱਧ ਗੁਰੂ ਸਾਹਿਬ ਤੋਂ ਇੱਥੇ ਪਹੁੰਚਾਂਗੇ, ਜੋ ਕਿ ਸਾਡੇ ਸਮਾਜ ਵਿੱਚ ਰਾਏ ਸਿੱਖ ਅ, ਭਾਈਚਾਰੇ ਦੀਆਂ ਕੁਰੀਤੀਆਂ ਨੇ ਔਰ ਜੋ ਸਮੱਸਿਆਵਾਂ ਨੇ, ਸਾਡੇ ਹੰਸਾ ਸਿੰਘ ਕਾਮਰੇਡ, ਜੋ ਕਿ ਪੰਜਾਬ ਨਹੀਂ ਸਾਰੇ ਇੰਡੀਆ ਦੇ ਜੇ ਕਿ ਰਾਏ ਸਿੱਖ ਸਮਾਜ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਬਰੀਕੀ ਨਾਲ ਉਹਨਾਂ ਨੇ ਦੱਸਿਆ ਵੀ ਜੋ ਮੁਸ਼ਕਲਾਤ ਨੇ ਉਹ ਦੂਰ ਕਰਾਂਗੇ, ਸਾਰਾ ਜੋ ਹੱਲ ਕੀਤਾ ਜਾਵੇਗਾ। ਉਹਨਾਂ ਪ੍ਰਤੀ ਸੰਮੇਲਨ ਹੈ, ਪਹੁੰਚੋ ਸਾਰੇ, ਵੱਧ ਤੋਂ ਵੱਧ ਅਸੀਂ ਇਕੱਠ ਕਰਾਂਗੇ ਜੀ।
ਅੱਜ ਜੀ ਅਸੀਂ ਰਾਏ ਸਿੱਖ ਸਮਾਜ ਦਾ ਸਭਾ ਵੱਲੋਂ ਇੱਥੇ ਇੱਕ ਮੀਟਿੰਗ ਰੱਖੀ ਸੀ। ਤੀਹ ਅਗਸਤ ਦੇ ਦਿਨ ਅਸੀਂ ਰਾਏ ਸਿੱਖ ਬਰਾਦਰੀ ਦੇ ਐਸਸੀ ਵਿੱਚ ਸ਼ਾਮਲ ਹੋਣ ਦਾ ਦਿਨ ਹਰ ਸਾਲ ਮਨਾਇਆ ਜਾਂਦਾ, ਤੇ ਉਹ ਐਸੀ ਇਸ ਸਾਲ ਵੀ ਅਸੀਂ ਤੀਹ ਅਗਸਤ ਦਾ ਜਿਹੜਾ ਦਿਨ ਹੈ ਉਹ ਇੱਥੇ ਮਾਤਾ ਨਹਿਰਾ ਵਾਲੇ ਦੇ ਮੰਦਿਰ ਤੇ ਮਨਾ ਰਹੇ ਹਾਂ। ਉਹਦੇ ਸੰਬੰਧ ਵਿੱਚ ਅੱਜ ਅਸੀਂ ਤਿਆਰੀ ਮੀਟਿੰਗ ਕੀਤੀ ਹੈ। ਤਿਆਰੀ ਵਿੱਚ ਅਸੀਂ ਜਿਹੜਾ ਵੱਖ-ਵੱਖ ਹਲਕਿਆਂ ਅੰਦਰ ਤੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹਨਾਂ ਦਿਨਾਂ ਤੀਹ ਤੋਂ ਪਹਿਲਾਂ ਪਹਿਲਾਂ ਮੀਟਿੰਗਾਂ ਕਰਾਂਗੇ। ਇੱਥੇ ਜਿਹੜਾ ਅਸੀਂ ਸੰਮੇਲਨ ਕਰ ਰਹੇ ਹਾਂ, ਉਹ ਵੱਡੀ ਗਿਣਤੀ 'ਚ ਲੋਕਾਂ ਦੀ ਸ਼ਮੂਲੀਅਤ ਕਰਾਉਣ ਲਈ ਅਸੀਂ ਅੱਜ ਮੀਟਿੰਗ ਦੀ ਜਿਹੜੀ ਤਿਆਰੀ ਮੀਟਿੰਗ ਕੀਤੀ, ਤੇ ਉਹਦੇ 'ਚ ਮੀਟਿੰਗਾਂ 'ਚ ਅਸੀਂ ਲੋਕਾਂ ਨੂੰ ਕਹਿ ਕੇ, ਕੁਹਾ ਕੇ ਤੇ ਪ੍ਰਚਾਰ ਕਰਕੇ ਅਸੀਂ ਇੱਥੇ ਵੱਡੀ ਗਿਣਤੀ ਜਿਹੜਾ ਉਹ ਕਰਾਂਗੇ, ਜਿਹਦੇ ਵਿੱਚ ਸਾਡੀ ਸਮੁੱਚੀ ਬਰਾਦਰੀ ਦੇ ਐਮ ਐਲ ਏ ਸਾਹਿਬਾਨ, ਐਮ ਪੀ ਸਾਹਿਬਾਨ, ਸਾਬਕਾ ਐਮ ਪੀ ਔਰ ਸਾਬਕਾ ਐਮ ਐਲ ਏ ਸਾਹਿਬਾਨ, ਚੇਅਰਮੈਨ, ਨੰਬਰਦਾਰ ਔਰ ਵੱਡੀ ਗਿਣਤੀ ਵਿੱਚ ਜਿਹੜੇ ਸਾਡੇ ਆਗੂ ਨੇ, ਤੇ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਬਕਾ ਜਿਹੜੇ ਮੁਲਾਜ਼ਮ ਨੇ, ਜਿਹੜੇ ਸਾਡੇ ਬੁੱਧੀਜੀਵੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨ।
ਪੂਰਨ ਚੰਦ ਮਜੈਦੀਆ, ਹਲਕਾ ਜਲਾਲਾਬਾਦ, ਬੀਜੇਪੀ ਵੱਲੋਂ ਕੋਆਰਡੀਨੇਟਰ ਹਲਕਾ ਜਲਾਲਾਬਾਦ ਤੋਂ।
ਤੇ ਆ ਸਰ, ਜਿਹੜਾ ਅੱਜ ਮਾਤਾ ਨਾਰਾਇਣ ਦੀ ਮੀਟਿੰਗ ਹੋਈ, ਮੀਟਿੰਗ ਦਾ ਮੁੱਖ ਏਜੰਡਾ ਕੀ ਹੈ ਜੀ?
ਸਾਡਾ ਜਿਹੜਾ ਤੀਹ ਇਕੱਤੀ ਅਗਸਤ ਦਾ ਜੋ ਰਾਏ ਸਿੱਖ ਭਾਈਚਾਰੇ ਦਾ ਜਿਹੜਾ ਐਸਸੀ ਦਾ ਦਰਜਾ ਮਿਲਿਆ ਦੋ ਹਜ਼ਾਰ ਸੱਤ ਵਿੱਚ, ਉਹ ਦਿਹਾੜਾ ਮਨਾਉਣ ਵਾਸਤੇ ਇੱਥੇ ਲਗਭਗ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਕਿ ਇਸ ਜਿਹੜਾ ਇਕੱਠ ਨੂੰ ਵੱਧ ਤੋਂ ਵੱਧ ਅਸੀਂ ਸ਼ਮੂਲੀਅਤ ਕਰਵਾਈਏ ਔਰ ਵਧੀਆ ਸੰਮੇਲਨ ਜਿਹੜਾ ਹੈ ਉਹ ਵਧੀਆ ਢੰਗ ਨਾਲ ਮਨਾਈਏ। ਜਿਸ ਤਰ੍ਹਾਂ ਸਾਡੀਆਂ ਕਈ ਮੰਗਾਂ ਰਹਿੰਦੀਆਂ ਨੇ ਸਾਡੇ ਭਾਈਚਾਰੇ ਦੀਆਂ, ਜਿਸ ਤਰ੍ਹਾਂ ਜਿੱਥੇ ਜਿੱਥੇ ਸਾਡੀ ਰਿਜ਼ਰਵੇਸ਼ਨ ਰਹਿੰਦੀ ਹੈ, ਜਲਾਲਾਬਾਦ, ਫਾਜ਼ਿਲਕਾ, ਗੁਰੂ ਸਾਹਿਬ, ਉਹ ਸਾਡੇ ਭਾਈਚਾਰੇ ਦੀ ਬਹੁ ਗਿਣਤੀ ਹੈ, ਐਸਸੀ ਭਾਈਚਾਰੇ ਦੀ ਬਹੁ ਗਿਣਤੀ ਹੈ, ਪੰਜਾਹ ਪਲੱਸ ਵੋਟਾਂ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਸਾਰਾ ਭਾਈਚਾਰਾ ਇਕੱਠਾ ਹੋ ਕੇ ਉਹਦੇ ਸੰਬੰਧ ਵਿੱਚ ਇੱਕ ਨਵੀਂ ਰੂਪਰੇਖਾ ਬਣਾਈ ਜਾਵੇ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਔਰ ਜਿਹੜੀਆਂ ਸਾਡੇ ਭਾਈਚਾਰੇ ਵਿੱਚ ਕੁਰੀਤੀਆਂ ਨੇ ਉਹਨਾਂ ਵਾਸਤੇ ਲੋਕਾਂ ਨੂੰ ਕਿਹਾ ਜਾਵੇ ਕਿ ਜਿੰਨਾ ਵੀ ਇੱਥੇ ਸਾਡੀ ਭਾਈਚਾਰਾ ਆਵੇ ਉਹ ਆਪਣੇ ਆਪ ਤੇ ਲਾਗੂ ਜ਼ਰੂਰ ਕਰੇ। ਜੇ ਪਹਿਲਾਂ ਅਸੀਂ ਆਪਣੇ ਆਪ ਤੇ ਲਾਗੂ ਕਰਾਂਗੇ, ਫਿਰ ਅਸੀਂ ਲੋਕਾਂ 'ਚ ਪ੍ਰਚਾਰ ਕਰ ਸਕਾਂਗੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ।